ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀ ਮਾਨ ਸਰਕਾਰ ਦੁਆਰਾ ਪੰਜਾਬ ਦੇ ਪਾਣੀ ਦੇ ਪੱਧਰ ਨੂੰ ਬਚਾਉਣ ਵਾਸਤੇ ਲਗਾਤਾਰ ਉਹ ਮੁਹਿੰਮ ਜਾਰੀ ਹੈ। ਲਗਾਤਾਰ ਗੱਲ ਕੀਤੀ ਹੈ ਪੰਜਾਬ ਦੇ ਨਹਿਰੀ ਵਿਭਾਗ ਦੇ ਪਾਣੀ ਨੂੰ, ਖਾਸ ਕਰਕੇ ਉਹ ਨਹਿਰੀ ਵਿਭਾਗ ਦੇ ਪਾਣੀ ਹਮੇਸ਼ਾ ਜਿਹੜਾ ਵੇਸਟ ਕੀਤਾ ਜਾਂਦਾ ਸੀ, ਤਾਂ ਇਸ ਵਾਰ ਪੰਜਾਬ ਦੀ ਮਾਨ ਸਰਕਾਰ ਦਾ ਕਿਸਾਨਾਂ ਨੂੰ ਟੇਲਾਂ ਤੱਕ ਪਾਣੀ ਪਹੁੰਚਾਇਆ। ਇਸ ਵਾਰ ਹੁਣ ਸ਼ਹਿਰਾਂ ਦੇ ਵਿੱਚ ਉਸ ਨਹਿਰੀ ਪਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਆ ਕਿ ਉਹ ਪਾਣੀ ਪੀਣ ਵਾਸਤੇ ਜਾਂ ਕਿਤੇ ਹੋਰ ਯੂਜ਼ ਕਰਨ ਵਾਸਤੇ ਇੱਕ ਮਾਨ ਸਰਕਾਰ ਦਾ ਇੱਕ ਨਵਾਂ ਪ੍ਰੋਜੈਕਟ ਹੈ, ਕੈਨਾਲ ਬੇਸਡ ਜਿਹੜਾ ਵਾਟਰ ਪ੍ਰੋਜੈਕਟ ਹੈ, ਜਿਹੜਾ ਪੰਜਾਬ ਖਾਸ Ludhiana ਵਿੱਚ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਤਕਰੀਬਨ 70 ਉਹ ਜਿਹੜੀਆਂ ਪ੍ਰੋਜੈਕਟ ਇੱਥੇ ਲੁਧਿਆਣੇ ਵਿੱਚ ਬਣਨਗੇ। ਤੇ ਕੀ ਪ੍ਰੋਜੈਕਟ ਹੈ, ਕਿੰਨੇ ਕਰੋੜ ਦਾ ਪ੍ਰੋਜੈਕਟ ਹੈ, ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਮੇਅਰ ਪ੍ਰਿੰਸੀਪਲ Inderjit Kaur madam. Madam, ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਮਾਂ ਦਾ, ਹਰ ਪੰਜਾਬ ਵਾਸੀ ਨੂੰ ਸਵੱਛ ਸਾਫ਼ ਪਾਣੀ ਦੇਵਾਂਗੇ, ਤਾਂ ਬਿਲਕੁਲ ਉਸੇ ਤਰਜ਼ ਦੇ ਉੱਤੇ ਪਹਿਲਾਂ ਖੇਤਾਂ ਤੱਕ, ਟੇਲਾਂ ਤੱਕ ਪਾਣੀ ਪਹੁੰਚਾਇਆ, ਹੁਣ ਸ਼ਹਿਰਾਂ ਦੇ ਵਿੱਚ ਵੀ ਉਹ ਸਾਫ਼ ਪਾਣੀ ਪੀਣ ਦੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ। ਸਰ ਦੇ
ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਹਰ ਆਮ ਬੰਦੇ ਤੱਕ ਉਹ ਸੁਵਿਧਾ ਪਹੁੰਚਦੀ ਕਰਨੀ ਜਿਸ ਦਾ ਉਹ ਅਸਲ ਹੱਕਦਾਰ। ਤੇ ਜੇ ਅਸੀਂ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ, ਤਾਂ ਉਹ ਖੁਦ ਕਹਿੰਦੇ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਤਾਂ ਅਸੀਂ ਅਹਿਮੀਅਤ ਸਮਝਦੇ ਹਾਂ ਵੀ ਕਿਸ ਤਰ੍ਹਾਂ ਬਾਰਿਸ਼ੀ ਪਾਣੀ, ਜਿਸ ਤਰ੍ਹਾਂ ਨਹਿਰਾਂ ਦਾ ਪਾਣੀ ਜਿਹੜਾ ਆ ਉਹ ਟੇਲਾਂ ਤੱਕ ਪਹੁੰਚਦਾ ਆ, ਸਾਡੇ ਕੱਸੀਆਂ ਤੱਕ ਪਹੁੰਚਦਾ ਆ, ਤੇ ਕਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨਾਂ ਨੂੰ ਜਾਗ ਜਾਗ ਕੇ ਬੱਤੀ ਦਾ ਇੰਤਜ਼ਾਰ ਕਰਨਾ ਪੈਂਦਾ ਸੀ ਔਰ ਰਾਤ ਰਾਤ ਜਾਗ ਕੇ ਉਹ ਪਾਣੀ ਲਾਉਂਦੇ ਸੀ। ਤੇ ਹੁਣ ਇਹ ਗੱਲਾਂ ਕੇਵਲ ਦਿੱਕਤਾਂ ਹੀ ਨਹੀਂ ਰਹਿ ਗਈਆਂ, ਬਲਕਿ ਜੋ ਅਹਿਮ ਫੈਸਲੇ ਪੂਰੀ ਸਰਕਾਰ ਵੱਲੋਂ ਲਏ ਗਏ ਨੇ, ਖਾਸ ਤੌਰ ਤੇ ਇਰੀਗੇਸ਼ਨ ਡਿਪਾਰਟਮੈਂਟ ਦੇ ਅਗਰ ਅਸੀਂ ਇਹਨਾਂ ਪਹਿਲ ਕਦਮੀਆਂ ਦੀ ਗੱਲ ਕਰ ਲਈਏ ਤੇ ਇਹਨਾਂ ਨੇ ਬਹੁਤ ਰਾਹਤ ਦਿੱਤੀ ਹੈ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਖੇਤੀਬਾੜੀ ਹੋ ਰਹੀ ਸੀ। ਸੋ ਇਸੇ ਦੇ ਤਹਿਤ ਜਿਹੜੀ ਅੰਮ੍ਰਿਤ ਸਕੀਮ ਚੱਲ ਰਹੀ ਹੈ, ਉਸੇ ਦੇ ਤਹਿਤ ਜਿਹੜਾ ਸ਼ਹਿਰਾਂ ਦੇ ਵਿੱਚ ਘਰ ਘਰ ਦੇ ਵਿੱਚ 24 ਘੰਟੇ ਪਾਣੀ ਮੁਹੱਈਆ ਕਰਾਉਣ ਦਾ ਪ੍ਰੋਜੈਕਟ ਹੈ, ਉਹ ਚੱਲ ਰਿਹਾ। ਔਰ ਦੱਸਦੇ ਹੋਏ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਵੀ ਆਉਣ ਵਾਲੇ ਤਕਰੀਬਨ ਸਾਲ ਡੇਢ ਸਾਲ ਦੇ ਅੰਦਰ ਅੰਦਰ ਘਰ ਘਰ ਦੇ ਵਿੱਚ ਜਿਹੜਾ ਇਹ ਨਹਿਰੀ ਪਾਣੀ ਹੈ, ਇਹ ਅਸੀਂ ਇਹਨੂੰ ਟਰੀਟਡ ਹੋ ਕੇ ਇਹਨੂੰ ਪੁੱਜਦਾ ਕਰ ਦਿਆਂਗੇ। ਔਰ ਉਸ ਦੇ ਲੜੀ ਦੇ ਵਿੱਚ ਚੱਲਦੇ ਹੋਏ ਅੱਜ ਇੱਥੇ ਅਸੀਂ ਕਾਲਜ ਰੋਡ ਤੇ ਵਾਰਡ ਨੰਬਰ 71 ਦੇ ਵਿੱਚ ਖੜੇ ਹਾਂ, ਜਿੱਥੇ ਕਿ ਤਕਰੀਬਨ 7 ਕੁ ਕਰੋੜ ਦੀ ਜਿਹੜੀ ਲਾਗਤ ਦੇ ਨਾਲ ਨਹਿਰੀ ਪਾਣੀ ਦੀ ਜਿਹੜੀਆਂ ਪਾਈਪਾਂ ਨੇ, ਜਿਹੜੀ ਸਪਲਾਈ ਘਰ ਘਰ ਪੁੱਜਦੀ ਕਰਨੀ ਹੈ, ਉਹ ਪਾਈਪਾਂ ਦਾ ਅੱਜ ਕੰਮ ਇੱਥੇ ਸ਼ੁਰੂਆਤ ਹੋ ਗਈ ਹੋਈ ਹੈ। ਔਰ ਤਕਰੀਬਨ 1305 ਕਰੋੜ ਦਾ ਇਹ ਪੂਰਾ ਹੀ ਜਿਹੜਾ ਇਸ ਏਰੀਏ ਦਾ ਜਿਹੜਾ ਇਹ ਪ੍ਰੋਜੈਕਟ ਚੱਲ ਰਿਹਾ, ਚਾਹੇ ਉਹ ਟੈਂਕੀ ਬਣਾਉਣ ਦੀ ਗੱਲ ਕਰ ਰਿਹਾ ਤੇ ਚਾਹੇ ਅਸੀਂ ਉਹ ਸਪਲਾਈ ਦੀ ਗੱਲ ਕਰ ਰਹੇ ਹਾਂ, ਪੂਰਾ ਪ੍ਰੋਜੈਕਟ ਹੈ ਜਿਹੜਾ ਉਹਨੂੰ ਵੀ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ।
ਕਿਸ ਤਰ੍ਹਾਂ ਦੇ ਮਾਨ ਸਰਕਾਰ ਨੇ ਪਹਿਲੇ ਗੱਲ ਕੀਤੀ, ਮੈਂ ਪੰਜਾਬ ਦੇ ਹਰ ਵਸਨੀਕਾਂ ਨੂੰ ਸਵੱਛ ਪਾਣੀ ਦੇਵਾਂਗੇ। ਅਜੇ ਵੀ ਕੁਝ ਜਿਹੜੇ ਲੋਕ ਹੈ ਵੇਸਟ ਪਾਣੀ ਕਰਦੇ ਆ, ਕੀ ਨਗਰ ਨਿਗਮ ਵੱਲੋਂ ਕੀ ਹਦਾਇਤਾਂ ਹਜੇ ਵੀ?
ਜ਼ਰੂਰ ਜੀ, ਅਸੀਂ ਬੜੀ ਜਗ੍ਹਾ ਲਿਖਿਆ ਦੇਖਦੇ ਹਾਂ ਕਿ ਜਿਹੜਾ ਜਲ ਹੀ ਜੀਵਨ, ਔਰ ਇਹ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਖਾਣੇ ਬਿਨਾਂ ਤਾਂ ਫਿਰ ਰਹਿ ਸਕਦੇ, ਪਰ ਅਸੀਂ ਪਾਣੀ ਬਿਨਾਂ ਬਿਲਕੁਲ ਨਹੀਂ ਰਹਿ ਸਕਦੇ। ਸੋ ਸਾਫ਼ ਸੁਥਰਾ ਪਾਣੀ ਔਰ ਸਾਡੀ ਜ਼ਰੂਰਤ ਦੇ ਮੁਤਾਬਿਕ ਪਾਣੀ ਜਿਹੜਾ ਹੈ ਉਹ ਲੱਗੇ ਹੋਏ ਆ। ਪ੍ਰਸ਼ਾਸਨ ਪੂਰਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਸਰਕਾਰਾਂ ਪੂਰੀ ਤਰੀਕੇ ਦੇ ਨਾਲ ਕੰਮ ਕਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ, ਸਾਨੂੰ ਵੀ ਸੋਚਣਾ ਚਾਹੀਦਾ ਹੈ। ਸਕੂਲਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਵੀ ਸਿਖਾਇਆ ਜਾਂਦਾ ਕਿ ਪਾਣੀ ਤੁਸੀਂ ਦੁਰਵਰਤੋਂ ਨਹੀਂ ਕਰਨੀ। ਜੇ ਕਿਤੇ ਤੁਹਾਨੂੰ ਪਾਣੀ ਵੇਸਟੇਜ ਹੁੰਦਾ ਦਿਖ ਰਿਹਾ ਤਾਂ ਉਸ ਚੀਜ਼ ਨੂੰ ਜ਼ਰੂਰ ਰੋਕੋ। ਕੀ ਪਤਾ ਉਹ ਦੋ ਬੂੰਦ ਕਿੱਥੇ ਕਿਹਦੇ ਕਿੰਨੀ ਲਈ ਜ਼ਰੂਰੀ ਹੋਵੇ ਔਰ ਕਿੱਥੇ ਕੰਮ ਆ ਸਕੇ। ਸੋ ਤੁਸੀਂ ਦੇਖਿਆ ਕਿ ਬਹੁਤ ਜਗ੍ਹਾ ਨੇ, ਅਗਰ ਰਾਜਸਥਾਨ ਵੱਲ ਚੱਲ ਜਾਈਏ ਤਾਂ ਉੱਥੇ ਕੀਮਤ ਪਤਾ ਲੱਗਦੀ ਹੈ ਵੀ ਪਾਣੀ ਦੇ ਗਏ।
ਮੱਧ ਪ੍ਰਦੇਸ਼ ਦੇ ਵਿੱਚ ਕਾਫੀ ਆ।
ਮੱਧ ਪ੍ਰਦੇਸ਼ ਦੇ ਵਿੱਚ ਦੇਖੋ ਤੁਸੀਂ, ਦਿੱਲੀ ਵਰਗੇ ਸ਼ਹਿਰ 'ਚ ਦੇਖੋ ਜਿੱਥੇ ਪਾਣੀ ਦਾ ਇੱਕ ਇੱਕ ਗਲਾਸ ਜਿਹੜਾ ਉਹ ਵਿਕਦਾ ਹੈ। ਤੇ ਅਸੀਂ ਖੁਸ਼ ਨਸੀਬ ਆ ਕਿ ਅਸੀਂ ਉਸ ਧਰਤੀ ਤੇ ਪੈਦਾ ਹੋਏ ਹਾਂ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਜਿਹਦੇ ਕਰਕੇ ਇਹ ਪੰਜਾਬ ਖੁਸ਼ਹਾਲੀ, ਹਰਿਆ ਭਰਿਆ ਔਰ ਇੰਨਾ ਜ਼ਿਆਦਾ ਪ੍ਰੋਸਪੈਰਸ ਜਿਹੜੀ ਸਟੇਟ ਹੈਗੀ ਹੈ। ਤੇ ਜੇ ਅਸੀਂ ਆਪਣੇ ਪਾਣੀ ਗਵਾ ਲਏ, ਜੇ ਸਾਨੂੰ ਹੀ ਪਾਣੀ ਦੀ ਕਮੀ ਆ ਗਈ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਐਸਾ ਪ੍ਰਦੇਸ਼ ਬਚੇਗਾ ਜਿੱਥੇ ਪੂਰਤੀ ਹੋ ਪਾਵੇਗੀ। ਸੋ ਜ਼ਰੂਰ ਮਿਲ ਕੇ ਇਸ ਦਾ ਸਾਥ ਦਈਏ, ਅਸੀਂ ਆਪਣੇ ਦਰਿਆਵਾਂ ਨੂੰ, ਨਦੀਆਂ ਨੂੰ, ਨਾਲਿਆਂ ਨੂੰ ਗੰਦਾ ਨਾ ਕਰੀਏ। ਜਿੱਥੇ ਵੀ ਸਾਨੂੰ ਵੇਸਟੇਜ ਆਫ ਵਾਟਰ ਕਿਤੇ ਦਿੱਕਤ ਆਉਂਦੀ ਹੈ, ਕੋਈ ਲੀਕੇਜ ਹੁੰਦੀ ਹੈ, ਤਾਂ ਜ਼ਰੂਰ ਤੁਰੰਤ ਉਹਦੀ ਇਤਲਾਹ ਕਰੀਏ ਤਾਂ ਕਿ ਉਹਦੇ ਤੇ ਜਲਦੀ ਤੋਂ ਜਲਦੀ ਹੱਲ ਹੋ ਸਕੇ ਔਰ ਇਸ ਦੇ ਨਾਲ ਜਿੰਨਾ ਲੋੜ ਹੈ ਸਿਰਫ ਓਨਾ ਹੀ ਪਾਣੀ ਵਰਤੀਏ ਤਾਂ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਜਨਰੇਸ਼ਨਸ ਆ, ਉਹਨਾਂ ਨੂੰ ਕਦੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਅਸੀਂ ਕਿ 1305 ਕਰੋੜ ਦੇ ਜਿਹੜਾ ਕਨਾਲ ਬੇਸ ਜਿਹੜਾ ਪ੍ਰੋਜੈਕਟ ਹੈ, ਕਨਾਲ ਆਮ ਜਿਹੜੇ ਲੋਕਾਂ ਤੇ ਸ਼ਹਿਰ ਵਾਸੀਆਂ ਦੇ ਘਰ ਘਰ ਤੱਕ ਜਿਹੜਾ ਸਾਫ਼ ਪਾਣੀ, ਫਿਲਟਰਡ ਪਾਣੀ ਦਾ ਪਹੁੰਚਾਉਣਾ, ਤਾਂ ਕਿਤੇ ਆ ਕੇ ਲੁਧਿਆਣਾ ਵਿੱਚ 70 ਐਸਾ ਦੇ ਪੁਆਇੰਟ ਜਿੱਥੇ ਇਹਨਾਂ ਦੀ ਸ਼ੁਰੂਆਤ ਕੀਤੀ, 40 ਪੁਆਇੰਟ ਜਿਹੜੇ ਮਾਰਕ ਕੀਤੇ ਕੀਤਾ, ਉਸ ਤੋਂ ਬਾਅਦ ਜਿਹੜੇ 30 ਜਿਹੜੇ ਹੋਰ ਪੁਆਇੰਟ ਹੋਣਗੇ ਉਹਨਾਂ ਦੀ ਮਾਰਕਿੰਗ ਕਰਨ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਉਹਨਾਂ ਪ੍ਰੋਜੈਕਟਾਂ ਨੂੰ ਵੀ ਇਸ ਪ੍ਰੋਜੈਕਟ ਨਾਲ ਮਿਲਾ ਕੇ ਤੇ ਆਉਣ ਵਾਲੇ 1.5 ਸਾਲ ਤੱਕ ਲੁਧਿਆਣਾ ਵਾਸੀਆਂ ਨੂੰ ਸ਼ੁੱਧ ਸਾਫ਼ ਪਾਣੀ ਪਹੁੰਚਾਉਣ ਦੀ ਜਿਹੜੀ ਬੀੜਾ ਉਠਾਇਆ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ, ਤੇ ਉਸ ਦਾ ਅੱਜ ਜਿਹੜੀ ਸ਼ੁਰੂਆਤ ਲੁਧਿਆਣਾ ਤੋਂ ਵੀ ਜਿਹੜੀ ਹੋ ਚੁੱਕੀ ਹੈ। ਤਾਂ ਕਿਤੇ ਕਿ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ Inderjit Kaur ਨੇ ਅੱਜ 60 ਕਰੋੜ ਦੇ ਪ੍ਰੋਜੈਕਟ ਦਾ ਇਸ ਦਾ ਉਦਘਾਟਨ ਕੀਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana. ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਤੋਂ ਪੰਜਾਬ ਦੀ ਮਾਨ ਸਰਕਾਰ ਦੁਆਰਾ ਪੰਜਾਬ ਦੇ ਪਾਣੀ ਦੇ ਪੱਧਰ ਨੂੰ ਬਚਾਉਣ ਵਾਸਤੇ ਲਗਾਤਾਰ ਉਹ ਮੁਹਿੰਮ ਜਾਰੀ ਹੈ। ਲਗਾਤਾਰ ਗੱਲ ਕੀਤੀ ਹੈ ਪੰਜਾਬ ਦੇ ਨਹਿਰੀ ਵਿਭਾਗ ਦੇ ਪਾਣੀ ਨੂੰ, ਖਾਸ ਕਰਕੇ ਉਹ ਨਹਿਰੀ ਵਿਭਾਗ ਦੇ ਪਾਣੀ ਹਮੇਸ਼ਾ ਜਿਹੜਾ ਵੇਸਟ ਕੀਤਾ ਜਾਂਦਾ ਸੀ, ਤਾਂ ਇਸ ਵਾਰ ਪੰਜਾਬ ਦੀ ਮਾਨ ਸਰਕਾਰ ਦਾ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਾਇਆ। ਇਸ ਵਾਰ ਹੁਣ ਸ਼ਹਿਰਾਂ ਦੇ ਵਿੱਚ ਉਸ ਨਹਿਰੀ ਪਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਆ ਕਿ ਉਹ ਪਾਣੀ ਪੀਣ ਵਾਸਤੇ ਜਾਂ ਕਿਤੇ ਹੋਰ ਯੂਜ਼ ਕਰਨ ਵਾਸਤੇ ਇੱਕ ਮਾਨ ਸਰਕਾਰ ਦਾ ਇੱਕ ਨਵਾਂ ਪ੍ਰੋਜੈਕਟ ਹੈ, ਕਨਾਲ ਬੇਸਡ ਬੜਾ ਵਾਟਰ ਪ੍ਰੋਜੈਕਟ ਹੈ ਜਿਹੜਾ ਪੰਜਾਬ ਖਾਸ ਲੁਧਿਆਣਾ ਵਿੱਚ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਤਕਰੀਬਨ 70 ਉਹ ਜਿਹੜੀਆਂ ਪ੍ਰੋਜੈਕਟ ਇੱਥੇ ਲੁਧਿਆਣੇ ਵਿੱਚ ਬਣਨਗੇ ਤੇ ਕੀ ਪ੍ਰੋਜੈਕਟ ਹੈ, ਕਿੰਨੇ ਕਰੋੜ ਦਾ ਪ੍ਰੋਜੈਕਟ ਹੈ, ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਮੇਅਰ ਪ੍ਰਿੰਸੀਪਲ Inderjit Kaur madam. Madam, ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਮਾਂ ਦਾ, ਹਰ ਪੰਜਾਬ ਵਾਸੀ ਨੂੰ ਸਵੱਛ ਸਾਫ਼ ਪਾਣੀ ਦੇਵਾਂਗੇ, ਤਾਂ ਬਿਲਕੁਲ ਉਸੇ ਤਰਜ਼ ਦੇ ਉੱਤੇ ਪਹਿਲਾਂ ਖੇਤਾਂ ਤੱਕ, ਟੇਲਾਂ ਤੱਕ ਪਾਣੀ ਪਹੁੰਚਾਇਆ, ਹੁਣ ਸ਼ਹਿਰਾਂ ਦੇ ਵਿੱਚ ਵੀ ਉਹ ਸਾਫ਼ ਪਾਣੀ ਪੀਣ ਦੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ। ਸਭ ਦੇ
ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਹਰ ਆਮ ਬੰਦੇ ਤੱਕ ਉਹ ਸੁਵਿਧਾ ਪਹੁੰਚਦੀ ਕਰਨੀ ਜਿਸ ਦਾ ਉਹ ਅਸਲ ਹੱਕਦਾਰ। ਤੇ ਜੇ ਅਸੀਂ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੀ, ਤਾਂ ਉਹ ਖੁਦ ਕਹਿੰਦੇ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਤਾਂ ਅਸੀਂ ਅਹਿਮੀਅਤ ਸਮਝਦੇ ਹਾਂ ਵੀ ਕਿਸ ਤਰ੍ਹਾਂ ਬਾਰਿਸ਼ੀ ਪਾਣੀ, ਜਿਸ ਤਰ੍ਹਾਂ ਨਹਿਰਾਂ ਦਾ ਪਾਣੀ ਜਿਹੜਾ ਆ ਉਹ ਟੇਲਾਂ ਤੱਕ ਪਹੁੰਚਦਾ ਆ, ਸਾਡੇ ਕੱਸੀਆਂ ਤੱਕ ਪਹੁੰਚਦਾ ਆ, ਤੇ ਕਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨਾਂ ਨੂੰ ਜਾਗ ਜਾਗ ਕੇ ਬੱਤੀ ਦਾ ਇੰਤਜ਼ਾਰ ਕਰਨਾ ਪੈਂਦਾ ਸੀ ਔਰ ਰਾਤ ਰਾਤ ਜਾਗ ਕੇ ਉਹ ਪਾਣੀ ਲਾਉਂਦੇ ਸੀ। ਤੇ ਹੁਣ ਇਹ ਗੱਲਾਂ ਕੇਵਲ ਦਿੱਕਤਾਂ ਹੀ ਨਹੀਂ ਰਹਿ ਗਈਆਂ, ਬਲਕਿ ਜੋ ਅਹਿਮ ਫੈਸਲੇ ਪੂਰੀ ਸਰਕਾਰ ਵੱਲੋਂ ਲਏ ਗਏ ਨੇ, ਖਾਸ ਤੌਰ ਤੇ ਇਰੀਗੇਸ਼ਨ ਡਿਪਾਰਟਮੈਂਟ ਦੇ ਅਗਰ ਅਸੀਂ ਇਹਨਾਂ ਪਹਿਲ ਕਦਮੀਆਂ ਦੀ ਗੱਲ ਕਰ ਲਈਏ ਤੇ ਇਹਨਾਂ ਨੇ ਬਹੁਤ ਰਾਹਤ ਦਿੱਤੀ ਹੈ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਖੇਤੀਬਾੜੀ ਹੋ ਰਹੀ ਸੀ। ਸੋ ਇਸੇ ਦੇ ਤਹਿਤ ਜਿਹੜੀ ਅੰਮ੍ਰਿਤ ਸਕੀਮ ਚੱਲ ਰਹੀ ਹੈ, ਉਸੇ ਦੇ ਤਹਿਤ ਜਿਹੜਾ ਸ਼ਹਿਰਾਂ ਦੇ ਵਿੱਚ ਘਰ ਘਰ ਦੇ ਵਿੱਚ 24 ਘੰਟੇ ਪਾਣੀ ਮੁਹੱਈਆ ਕਰਾਉਣ ਦਾ ਪ੍ਰੋਜੈਕਟ ਹੈ ਉਹ ਚੱਲ ਰਿਹਾ। ਔਰ ਦੱਸਦੇ ਹੋਏ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਵੀ ਆਉਣ ਵਾਲੇ ਤਕਰੀਬਨ ਸਾਲ ਡੇਢ ਸਾਲ ਦੇ ਅੰਦਰ ਅੰਦਰ ਘਰ ਘਰ ਦੇ ਵਿੱਚ ਜਿਹੜਾ ਇਹ ਨਹਿਰੀ ਪਾਣੀ ਹੈ, ਇਹ ਅਸੀਂ ਇਹਨੂੰ ਟਰੀਟਡ ਹੋ ਕੇ ਇਹਨੂੰ ਪੁੱਜਦਾ ਕਰ ਦਿਆਂਗੇ। ਔਰ ਉਸ ਦੇ ਲੜੀ ਦੇ ਵਿੱਚ ਚੱਲਦੇ ਹੋਏ ਅੱਜ ਇੱਥੇ ਅਸੀਂ ਕਾਲਜ ਰੋਡ ਤੇ ਵਾਰਡ ਨੰਬਰ 71 ਦੇ ਵਿੱਚ ਖੜੇ ਹਾਂ, ਜਿੱਥੇ ਕਿ ਤਕਰੀਬਨ 7 ਕੁ ਕਰੋੜ ਦੀ ਜਿਹੜੀ ਲਾਗਤ ਦੇ ਨਾਲ ਨਹਿਰੀ ਪਾਣੀ ਦੀ ਜਿਹੜੀਆਂ ਪਾਈਪਾਂ ਨੇ, ਜਿਹੜੀ ਸਪਲਾਈ ਘਰ ਘਰ ਪੁੱਜਦੀ ਕਰਨੀ ਹੈ, ਉਹ ਪਾਈਪਾਂ ਦਾ ਅੱਜ ਕੰਮ ਇੱਥੇ ਸ਼ੁਰੂਆਤ ਹੋ ਗਈ ਹੋਈ ਹੈ। ਔਰ ਤਕਰੀਬਨ 1305 ਕਰੋੜ ਦਾ ਇਹ ਪੂਰਾ ਹੀ ਜਿਹੜਾ ਇਸ ਏਰੀਏ ਦਾ ਜਿਹੜਾ ਇਹ ਪ੍ਰੋਜੈਕਟ ਚੱਲ ਰਿਹਾ, ਚਾਹੇ ਉਹ ਟੈਂਕੀ ਬਣਾਉਣ ਦੀ ਗੱਲ ਕਰ ਰਿਹਾ ਤੇ ਚਾਹੇ ਅਸੀਂ ਉਹ ਸਪਲਾਈ ਦੀ ਗੱਲ ਕਰ ਰਹੇ ਹਾਂ, ਪੂਰਾ ਪ੍ਰੋਜੈਕਟ ਹੈ ਜਿਹੜਾ ਉਹਨੂੰ ਵੀ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ।
ਕਿਸ ਤਰ੍ਹਾਂ ਦੇ ਮਾਨ ਸਰਕਾਰ ਨੇ ਪਹਿਲੇ ਗੱਲ ਕੀਤੀ, ਮੈਂ ਪੰਜਾਬ ਦੇ ਹਰ ਵਸਨੀਕਾਂ ਨੂੰ ਸਵੱਛ ਪਾਣੀ ਦੇਵਾਂਗੇ। ਅਜੇ ਵੀ ਕੁਝ ਜਿਹੜੇ ਲੋਕ ਹੈ ਵੇਸਟ ਪਾਣੀ ਕਰਦੇ ਆ, ਕੀ ਨਗਰ ਨਿਗਮ ਵੱਲੋਂ ਕੀ ਹਦਾਇਤਾਂ ਹਜੇ ਵੀ?
ਜ਼ਰੂਰ ਜੀ, ਅਸੀਂ ਬੜੀ ਜਗ੍ਹਾ ਲਿਖਿਆ ਦੇਖਦੇ ਹਾਂ ਕਿ ਜਿਹੜਾ ਜਲ ਹੀ ਜੀਵਨ, ਔਰ ਇਹ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਖਾਣੇ ਬਿਨਾਂ ਤਾਂ ਫਿਰ ਰਹਿ ਸਕਦੇ, ਪਰ ਅਸੀਂ ਪਾਣੀ ਬਿਨਾਂ ਬਿਲਕੁਲ ਨਹੀਂ ਰਹਿ ਸਕਦੇ। ਸੋ ਸਾਫ਼ ਸੁਥਰਾ ਪਾਣੀ ਔਰ ਸਾਡੀ ਜ਼ਰੂਰਤ ਦੇ ਮੁਤਾਬਿਕ ਪਾਣੀ ਜਿਹੜਾ ਹੈ ਉਹ ਲੱਗੇ ਹੋਏ ਆ। ਪ੍ਰਸ਼ਾਸਨ ਪੂਰਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਸਰਕਾਰਾਂ ਪੂਰੀ ਤਰੀਕੇ ਦੇ ਨਾਲ ਕੰਮ ਕਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ, ਸਾਨੂੰ ਵੀ ਸੋਚਣਾ ਚਾਹੀਦਾ ਹੈ। ਸਕੂਲਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਵੀ ਸਿਖਾਇਆ ਜਾਂਦਾ ਕਿ ਪਾਣੀ ਤੁਸੀਂ ਦੁਰਵਰਤੋਂ ਨਹੀਂ ਕਰਨੀ। ਜੇ ਕਿਤੇ ਤੁਹਾਨੂੰ ਪਾਣੀ ਵੇਸਟੇਜ ਹੁੰਦਾ ਦਿਖ ਰਿਹਾ ਤਾਂ ਉਸ ਚੀਜ਼ ਨੂੰ ਜ਼ਰੂਰ ਰੋਕੋ। ਕੀ ਪਤਾ ਉਹ ਦੋ ਬੂੰਦ ਕਿੱਥੇ ਕਿਹਦੇ ਕਿੰਨੀ ਲਈ ਜ਼ਰੂਰੀ ਹੋਵੇ ਔਰ ਕਿੱਥੇ ਕੰਮ ਆ ਸਕੇ। ਸੋ ਤੁਸੀਂ ਦੇਖਿਆ ਕਿ ਬਹੁਤ ਜਗ੍ਹਾ ਨੇ, ਅਗਰ ਰਾਜਸਥਾਨ ਵੱਲ ਚੱਲ ਜਾਈਏ ਤਾਂ ਉੱਥੇ ਕੀਮਤ ਪਤਾ ਲੱਗਦੀ ਹੈ ਵੀ ਪਾਣੀ ਦੇ ਗਏ।
ਮੱਧ ਪ੍ਰਦੇਸ਼ ਦੇ ਵਿੱਚ ਕਾਫੀ ਆ।
ਮੱਧ ਪ੍ਰਦੇਸ਼ ਦੇ ਵਿੱਚ ਦੇਖੋ ਤੁਸੀਂ, ਦਿੱਲੀ ਵਰਗੇ ਸ਼ਹਿਰ 'ਚ ਦੇਖੋ ਜਿੱਥੇ ਪਾਣੀ ਦਾ ਇੱਕ ਇੱਕ ਗਲਾਸ ਜਿਹੜਾ ਉਹ ਵਿਕਦਾ ਹੈ।
ਤੇ ਅਸੀਂ ਖੁਸ਼ ਨਸੀਬ ਹਾਂ ਕਿ ਅਸੀਂ ਉਸ ਧਰਤੀ ਤੇ ਪੈਦਾ ਹੋਏ ਹਾਂ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਜਿਹਦੇ ਕਰਕੇ ਇਹ ਪੰਜਾਬ ਖੁਸ਼ਹਾਲੀ, ਹਰਿਆ ਭਰਿਆ ਔਰ ਇੰਨਾ ਜ਼ਿਆਦਾ ਪ੍ਰੋਸਪੈਰਸ ਜਿਹੜੀ ਸਟੇਟ ਹੈਗੀ ਹੈ। ਤੇ ਜੇ ਅਸੀਂ ਆਪਣੇ ਪਾਣੀ ਗਵਾ ਲਏ, ਜੇ ਸਾਨੂੰ ਹੀ ਪਾਣੀ ਦੀ ਕਮੀ ਆ ਗਈ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਐਸਾ ਪ੍ਰਦੇਸ਼ ਬਚੇਗਾ ਜਿੱਥੇ ਪੂਰਤੀ ਹੋ ਪਾਵੇਗੀ। ਸੋ ਜ਼ਰੂਰ ਮਿਲ ਕੇ ਇਸ ਦਾ ਸਾਥ ਦਈਏ, ਅਸੀਂ ਆਪਣੇ ਦਰਿਆਵਾਂ ਨੂੰ, ਨਦੀਆਂ ਨੂੰ, ਨਾਲਿਆਂ ਨੂੰ ਗੰਦਾ ਨਾ ਕਰੀਏ। ਜਿੱਥੇ ਵੀ ਸਾਨੂੰ ਵੇਸਟੇਜ ਆਫ ਵਾਟਰ ਕਿਤੇ ਦਿੱਕਤ ਆਉਂਦੀ ਹੈ, ਕੋਈ ਲੀਕੇਜ ਹੁੰਦੀ ਹੈ, ਤਾਂ ਜ਼ਰੂਰ ਤੁਰੰਤ ਉਹਦੀ ਇਤਲਾਹ ਕਰੀਏ ਤਾਂ ਕਿ ਉਹਦੇ ਤੇ ਜਲਦੀ ਤੋਂ ਜਲਦੀ ਹੱਲ ਹੋ ਸਕੇ। ਔਰ ਇਸ ਦੇ ਨਾਲ ਜਿੰਨਾ ਲੋੜ ਹੈ ਸਿਰਫ ਓਨਾ ਹੀ ਪਾਣੀ ਵਰਤੀਏ ਤਾਂ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਜਨਰੇਸ਼ਨਸ ਆ, ਉਹਨਾਂ ਨੂੰ ਕਦੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ।
ਬਹੁਤ ਬਹੁਤ ਸ਼ੁਕਰੀਆ। ਦੱਸ ਦਈਏ ਕਿ 1305 ਕਰੋੜ ਦੇ ਜਿਹੜਾ ਕਨਾਲ ਬੇਸ ਜਿਹੜਾ ਪ੍ਰੋਜੈਕਟ ਹੈ, ਕਨਾਲ ਆਮ ਜਿਹੜੇ ਲੋਕਾਂ ਤੇ ਸ਼ਹਿਰ ਵਾਸੀਆਂ ਦੇ ਘਰ ਘਰ ਤੱਕ ਜਿਹੜਾ ਸਾਫ਼ ਪਾਣੀ, ਫਿਲਟਰਡ ਪਾਣੀ ਦਾ ਪਹੁੰਚਾਉਣਾ, ਤਾਂ ਕਿਤੇ ਆ ਕੇ ਲੁਧਿਆਣਾ ਵਿੱਚ 70 ਐਸਾ ਦੇ ਪੁਆਇੰਟ ਜਿੱਥੇ ਇਹਨਾਂ ਦੀ ਸ਼ੁਰੂਆਤ ਕੀਤੀ, 40 ਪੁਆਇੰਟ ਜਿਹੜੇ ਮਾਰਕ ਕੀਤੇ ਕੀਤਾ, ਉਸ ਤੋਂ ਬਾਅਦ ਜਿਹੜੇ 30 ਜਿਹੜੇ ਹੋਰ ਪੁਆਇੰਟ ਹੋਣਗੇ ਉਹਨਾਂ ਦੀ ਮਾਰਕਿੰਗ ਕਰਨ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਉਹਨਾਂ ਪ੍ਰੋਜੈਕਟਾਂ ਨੂੰ ਵੀ ਇਸ ਪ੍ਰੋਜੈਕਟ ਨਾਲ ਮਿਲਾ ਕੇ ਤੇ ਆਉਣ ਵਾਲੇ 1.5 ਸਾਲ ਤੱਕ ਲੁਧਿਆਣਾ ਵਾਸੀਆਂ ਨੂੰ ਸ਼ੁੱਧ ਸਾਫ਼ ਪਾਣੀ ਪਹੁੰਚਾਉਣ ਦੀ ਜਿਹੜੀ ਬੀੜਾ ਉਠਾਇਆ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ, ਤੇ ਉਸ ਦਾ ਅੱਜ ਜਿਹੜੀ ਸ਼ੁਰੂਆਤ ਲੁਧਿਆਣਾ ਤੋਂ ਵੀ ਜਿਹੜੀ ਹੋ ਚੁੱਕੀ ਹੈ। ਤਾਂ ਕਿਤੇ ਕਿ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ Inderjit Kaur ਨੇ ਅੱਜ 60 ਕਰੋੜ ਦੇ ਪ੍ਰੋਜੈਕਟ ਦਾ ਇਸ ਦਾ ਉਦਘਾਟਨ ਕੀਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.